ਇਸ ਤਰ੍ਹਾਂ ਜਾਂ ਅਸੀਂ ਚੋਕਰ ਲਿਆ ਰਹੇ ਹਾਂ ਜਾਂ ਕੁਝ ਵੀ ਲਿਆ ਰਹੇ ਹਾਂ, ਦੇਖ ਕੇ ਆਏ ਹਾਂ।
ਪਿੱਛੇ ਕਿਸੇ ਦੇ ਕੋਲ ਇੱਕ ਡੰਗਰ ਵੀ ਹੈ ਨਹੀਂ, ਉਹ ਅਸੀਂ ਆਹ ਫੇਸ ਕੀਤਾ ਉਹਨੂੰ ਤੇ ਉਹ ਬੰਦੇ ਨੇ ਦਸ ਦਸ ਪੰਦਰਾਂ ਪੰਦਰਾਂ ਬੋਰੀਆਂ ਚੋਖਰ ਦੀਆਂ ਰਹਾ ਲਈਆਂ ਆ।
ਕਿ ਇਹ ਪਿੰਡ ਰਾਸ਼ਨ ਅਹ ਰਾਸ਼ਨ ਨਹੀਂ ਮਿਲਿਆ ਇਹਨਾਂ ਨੂੰ? ਮੈਂ ਇਹ ਸਵਾਲ ਕਰ ਰਿਹਾ।
ਰਾਸ਼ਨ ਨਾ ਖਾਣ ਜਿਹੜਾ ਨਾ ਜਿਸ ਤਰ੍ਹਾਂ ਰਿੱਝਾ ਰਾਸ਼ਨ ਰਿੱਝਾ ਰਾਸ਼ਨ ਮਿਲਦਾ ਵਾ ਤੇ ਬਾਕੀ ਜਿਸ ਤਰ੍ਹਾਂ ਕੋਈ ਇਹ ਮੰਗਦੇ ਆ ਸੁੱਕੀ ਰਤ ਜਾਂ ਦਾਲ ਦੂਲ ਹੋ ਗਈ ਕੋਈ ਹੋਰ।
ਭਾਜੀ, ਕੀ ਕਹਿਣਾ ਕੀ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਉਹ ਜ਼ਿਮੀਂਦਾਰ ਬੈਠੇ ਨੇ ਜਿਨ੍ਹਾਂ ਚੌਕਰ ਛੇ ਛੇ ਬੋਰੀਆਂ ਲੈ ਲਈਆਂ, ਜਿਨ੍ਹਾਂ ਦੇ ਡੰਗਰ ਵੀ ਨਹੀਂ ਹੈਗੇ।
ਪੱਕਾ ਲੰਗਰ ਬਹੁਤ ਆ।
ਤੁਸੀਂ ਮੈਂ ਤਸਵੀਰਾਂ ਦਿਖਾਵਾਂਗਾ ਕੈਮਰਾ ਨੂੰ ਕਿ ਉਹ ਜਿਹੜੀਆਂ ਬੋਰੀਆਂ ਨੇ ਉਹ ਕਿਸ ਦੀਆਂ ਨੇ। ਇਹ ਬਾਬੇ ਨਾਨਕ ਦਾ ਲੰਗਰ ਹੈਗਾ ਆ, ਇਹ ਆਪਾਂ ਜ਼ਰੂਰਤ ਲੋਕਾਂ ਨੇ ਘਰਾਂ ਦੇ ਵਿੱਚ ਪਹੁੰਚਾਉਣਾ ਵਾ। ਵੇਖੋ, ਅਸੀਂ ਵੀ ਸੇਵਾ ਕਰ ਰਹੇ ਹੋ, ਤੁਸੀਂ ਵੀ ਘਰ ਦੇ ਵਿੱਚ ਬੈਠੋ, ਸੇਫ ਰਹੋ, ਸੰਸਥਾ ਨੇ ਤੁਹਾਡੇ ਘਰਾਂ ਦੇ ਵਿੱਚ ਆ ਜਾਣਾ ਆ। ਆਪਾਂ ਨਾ ਇਦਾਂ ਕਰੀਏ, ਸਾਡੇ ਪੰਜਾਬ ਦੀ ਇਮੇਜ ਹੈਗੀ, ਸਾਡੇ ਮਾਝੇ ਦੀ ਇਮੇਜ ਹੈਗੀ, ਆਪਾਂ ਇਹਨੂੰ ਸ਼ਾਨ ਨੂੰ ਬਰਕਰਾਰ ਰੱਖਣਾ ਆ। ਕੀ ਮਾਤਾ, ਆਪਾਂ ਸੱਚਾਈ ਦੇ ਨਾਲ ਦੱਸ ਨਹੀਂ ਸਕਦੇ ਕਿ ਘਰਾਂ ਦੇ ਵਿੱਚ ਰਾਸ਼ਨ ਪਹੁੰਚਿਆ ਜੀ? ਤੁਹਾਡੇ ਘਰ ਰਾਸ਼ਨ ਨਹੀਂ ਮਿਲਿਆ ਮਾਤਾ?
ਨਹੀਂ ਜੀ, ਕਰਤਾ।
ਪੱਕੀ ਗੱਲ ਹੈ?
ਹਾਂਜੀ, ਇਸ ਤਰ੍ਹਾਂ ਖੜਦੇ ਹੀ ਜੋ ਬਸ ਮਾੜਾ ਮੋਟਾ ਮਾੜਾ ਮੋਟਾ ਮਾੜਾ ਮੋਟਾ ਇੱਥੋਂ ਅਸੀਂ ਖੜਦੇ ਆਂ ਆਪ, ਬਾਕੀ ਸਾਡੇ ਘਰਾਂ 'ਚ ਨਹੀਂ ਕੋਈ ਨੇ ਦੇ ਕੇ ਆਏ।
ਲਿਫਾਫ ਮਾਤਾ, ਅਸੀਂ ਜਦੋਂ ਇੱਥੋਂ ਹੀ ਗੱਲ ਕਰ ਰਹੇ, ਜਦੋਂ ਸਾਨੂੰ ਮਿਲ ਗਏ ਆ, ਆਪਾਂ ਫਿਰ ਘਰਾਂ ਦੇ ਵਿੱਚ ਰਹੀਏ ਨਾ।
ਹਾਂਜੀ
ਵੇਖੋ, ਆਪਾਂ ਕਿੰਨੇ ਜਣੇ ਇਕੱਠੇ ਹੋਏ ਆ ਇੱਥੇ, ਤੇ ਆਪਾਂ ਇਦਾਂ ਨਾ ਇਮੇਜ ਬਣਾਈਏ ਕਿ ਸਾਡੇ ਪੰਜਾਬ ਦੀ ਇਮੇਜ ਆ।
ਹਾਂਜੀ।
ਦੂਰ ਦੂਰ ਤੋਂ ਲੋਕੀ ਸੇਵਾ ਕਰਨ ਵਾਸਤੇ, ਪਤਾ ਕੀ ਸਾਨੂੰ ਸਵੇਰ ਦਾ ਸੁਣਨ ਨੂੰ ਮਿਲ ਰਿਹਾ ਕਿ ਇੱਥੇ ਲੋਕਾਂ ਨੇ ਨਾ ਲਿਫਾਫੇ ਭਰ ਕੇ ਛੇ ਛੇ ਮਹੀਨੇ ਦਾ ਜਮ੍ਹਾਂ ਕਰ ਲਿਆ।
ਵਿੱਚ ਰਾਸ ਜੇ ਤੇ ਬਿਸਕੁਟ ਜੇ ਤੇ ਬ- ਦੂਜਾ ਬ੍ਰੈਡ ਜੇ, ਹੋਰ ਸਾਨੂੰ ਕੁਝ ਨਹੀਂ ਮਿਲਿਆ, ਨਾ ਖੰਡ ਮਿਲੀ ਨਾ ਪੱਤੀ ਮਿਲੀ।
ਵੀਡੀਓ ਦਿਖਾਇਓ, ਵੀਡੀਓ ਦਿਖਾਇਓ, ਇੱਕ ਮਿੰਟ ਵੀਡੀਓ ਦਿਖਾਇਓ ਭਾਜੀ, ਵੀਡੀਓ ਦਿਖਾਓ। ਆਹ ਵੇਖੋ, ਇਸ ਤਰੀਕੇ ਦੇ ਨਾਲ ਜੇ ਕਿ ਸੱਟ ਪੇਟ ਲੱਗ ਜੇ ਫੇਰ ਭਾਜੀ ਵੇਖੋ, ਆਪਾਂ ਪੰਜਾਬ ਆ, ਆਪਾਂ ਇਸ ਤਰੀਕੇ ਨਾਲ ਨਾ ਕਰੀਏ। ਵੇਖੋ ਹੁਣ ਇਦਾਂ ਨਾ ਇਹ ਭੁੱਖਮਾਰੀ ਨਹੀਂ ਪੈਗੀ। ਪੰਜਾਬ ਆ ਬੜਾ ਵੱਡਾ ਜਿਗਰਾ ਆ, ਲੋਕੀ ਤਰਨ ਤਾਰਨ ਤੋਂ ਕਿੱਥੋਂ ਲੋਕੀ ਅਜਨਾਲੇ ਤੁਹਾਡੇ ਹਰਿਆਣੇ ਤੋਂ ਇੱਥੇ ਕਵਰ ਕਰਨ ਆ ਗਿਆ। ਆਪਾਂ ਇਸ ਤਰੀਕੇ ਨਾਲ ਕਰਾਂਗੇ, ਪੰਜਾਬ ਦੀ ਇਮੇਜ ਕੀ ਜਾਊਗੀ ਸਾਡੀ?
ਤੇ ਬਹਿ ਕੇ ਲੈ ਲੈਣ।
ਮਾਤਾ, ਪਿੰਡਾਂ ਪਿੰਡਾਂ ਦੇ ਵਿੱਚ ਰਾਸ਼ਨ ਗਿਆ ਆ, ਕੱਲੇ ਕੱਲੇ ਦੇ ਘਰ ਦੇ ਵਿੱਚ ਅਸੀਂ ਗਏ ਆ। ਲੋਕਾਂ ਦਾ ਪਤਾ ਕੀ ਕਹਿਣਾ ਹੈ ਆਫ the camera ਭਾਜੀ, ਇੱਕ ਵਾਰੀ ਕਹਾਂਗਾ ਕਿ ਛੇ ਛੇ ਮਹੀਨੇ ਦਾ ਰਾਸ਼ਨ ਇਕੱਠਾ ਕਰ ਲਿਆ ਤਾਂ ਛੇ ਛੇ ਮਹੀਨੇ ਦਾ ਲੋਕਾਂ ਨੇ ਰਾਸ਼ਨ ਇਕੱਠਾ ਕਰ ਲਿਆ। ਹੁਣ ਆਪਾਂ ਇੱਥੇ ਕਹਿ ਰਹੇ ਕਿ ਸਾਨੂੰ ਮਿਲਿਆ ਕੱਖ ਨਹੀਂ, ਪਰ ਇਸ ਤਰੀਕੇ ਦੇ ਨਾਲ ਇਹ ਗੱਲ ਬਣਦੀ ਤੇ ਨਹੀਂ ਨਾ। ਜੇ ਆਪਾਂ ਇਮਾਨਦਾਰੀ ਨਾਲ ਜਾਈਏ ਤਾਂ ਸਾਨੂੰ ਮਿਲਿਆ ਕੱਖ ਨਾ ਹੋਵੇ, ਇਹ ਵੀ ਗੱਲ ਕਹਿ ਦਈਏ ਆਪਾਂ। ਕਿਉਂ ਬਾਪੂ ਜੀ, ਤੁਹਾਡਾ ਕੀ ਕਹਿਣਾ?
ਨਹੀਂ, ਠੀਕ ਗੱਲ ਹੈ ਜੀ। ਮੈਂ ਮੈਂ- ਮਾੜਾ ਚੰਗਾ ਉਦਾਂ ਦਾ ਖਾਣ ਡਏ ਆ।
ਸਹੀ ਗੱਲ ਆ ਨਾ?
ਖੰਡ ਮਿਲੀ ਆ ਤੇ ਮਤਲਬ ਖੰਡ ਗੰਢੇ ਵਗੈਰਾ ਮਿਲੇ, ਬਾਕੀ ਸਾਨੂੰ ਕੋਈ ਤੇਲ ਵਗੈਰਾ ਕੁਝ ਨਹੀਂ ਮਿਲਿਆ।
ਇਹ ਤੇ ਜਿਵੇਂ ਪਹਿਲੇ ਵੀ ਇਹਨਾਂ ਨੇ ਲੈ ਲਿਆ ਵਾ, ਹੋਰ ਮੰਗੀ ਜਾਂਦੇ ਆ। ਜਿੰਨਾ ਇਹਨਾਂ ਨੂੰ ਦਈਏ ਓਨਾ ਥੋੜਾ ਵਾ।
ਭਾਜੀ, ਇੱਕ ਨਾ ਤਸਵੀਰ ਜਿਹੜੀ ਅਜਿਹੀ ਮੈਂ ਸਾਂਝੀ ਕਰ ਰਿਹਾ ਕਿ ਇੱਕ ਕਹਿ ਲਈਏ ਕਿ ਮੰਦਭਾਗੀ ਆ ਯਾਰ, ਸਾਡੇ ਮਝੈਲਾਂ ਦੀ ਇਹ ਗੱਲ ਨਹੀਂ ਹੈਗੀ ਕਿ ਆਪਾਂ ਇਹੋ ਜਿਹੇ ਕੰਮ ਕਰਾਂਗੇ, ਪਰ ਜਿਸ ਤਰੀਕੇ ਨਾਲ ਭਾਜੀ ਉਹਨਾਂ ਨੇ ਦੱਸਿਆ। ਭਾਜੀ, ਕੀ ਹਾਲਾਤ ਸੀਗੇ ਇਸ ਵੇਲੇ ਜਿਹੜੇ ਤੁਸੀਂ ਮੈਨੂੰ ਬਿਆਨ ਕਰ ਰਹੇ ਸੀ ਆਫ the camera?
ਹਾਲਾਤ ਭਾਜੀ ਇਦਾਂ ਦੇ ਦੇਖੋ ਜੀ, ਇਹ ਹੁਣ ਜਿੱਦਾਂ ਵੀ ਹੜ੍ਹ ਵੀ ਆਏ ਆ, ਚਲੋ ਬਹੁਤ ਮੁਸ਼ਕਲ ਆ ਪੂਰੀ, ਇਸ ਵੇਲੇ ਪਬਲਿਕ ਨੂੰ ਬਹੁਤ ਤਕਲੀਫ ਹੋ ਰਹੀ ਆ, ਪਰ ਇਹ ਵਿੱਚ ਐਸੇ ਬੰਦੇ ਵੀ ਹੈ ਜਿਨ੍ਹਾਂ ਕੋਲ ਹਰ ਚੀਜ਼ ਮੌਜੂਦ ਆ, ਠੀਕ ਆ ਜੀ ਨਾ, ਉਹ ਫਿਰ ਵੀ ਉਹ ਚੀਜ਼ ਲੈ ਕੇ ਆਪਣਾ ਜਮ੍ਹਾਂ ਕਰਨ ਰਹੇ ਆ, ਜਦ ਕਿ ਜਿਸ ਬੰਦੇ ਨੂੰ ਜ਼ਰੂਰਤ ਆ ਉਸ ਬੰਦੇ ਤੱਕ ਚੀਜ਼ ਉਹ ਨਹੀਂ ਪਹੁੰਚ ਰਹੀ, ਠੀਕ ਹੈ ਨਾ।
ਹੂੰ
ਸਾਡੀ ਗੁਜ਼ਾਰਿਸ਼ ਇਹੀ ਆ ਵੀ ਉਸ ਬੰਦੇ ਨੂੰ ਵੀ ਜੇ ਤੈਨੂੰ ਉਸ ਚੀਜ਼ ਦੀ ਜ਼ਰੂਰਤ ਆ ਤੂੰ ਉਹ ਚੀਜ਼ ਲੈ, ਠੀਕ ਹੈ ਨੀ, ਕਿਉਂਕਿ ਬਹੁਤ ਇੱਥੇ ਬੰਦੇ ਸੇਵਾ ਕਰਨ ਆਏ ਆ, ਹਰੇਕ ਚੀਜ਼ ਮਿਲ ਰਹੀ ਆ, ਹੈ ਕਿ ਨਹੀਂ, ਪਰ ਜਿਸ ਬੰਦੇ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹੀ ਬੰਦਾ ਲਵੇ, ਜਿਸ ਬੰਦੇ ਨੂੰ ਜਿਸ ਚੀਜ਼ ਦੀ ਜ਼ਰੂਰਤ ਨਹੀਂ ਉਹ ਨਾ ਲਵੇ, ਕਿਉਂਕਿ ਉਹ ਜਿਸ ਜ਼ਰੂਰਤਮੰਦ ਤਾਈਂ ਪਹੁੰਚ ਸਕੇ ਉਹ।
ਜਿਹੜੀ ਤੁਸੀਂ ਚੀਜ਼ ਮੈਨੂੰ ਕਹਿ ਰਹੇ ਸੀਗੇ ਕਿ ਇੱਥੇ ਚਾਰ, ਹਾਂ,
ਹਾਂਜੀ, ਸਾਨੂੰ ਇੱਥੇ ਕਈ ਚੀਜ਼ਾਂ ਸੁਣਨ ਚ ਆਈਆਂ ਵੀ ਜਿਸ ਤਰ੍ਹਾਂ ਜਾਂ ਹੁਣ ਚੋਕਰ ਲਿਆ ਰਹੇ ਆ ਜਾਂ ਕੁਛ ਵੀ ਲਿਆ ਰਹੇ ਆ, ਦੇਖ ਕੇ ਆਏ ਆ।
ਦੇਖ ਕੇ ਆਏ ਹਾਂ ਭਾਜੀ ਅਸੀਂ, ਪਿੱਛੇ ਕਿਸੇ ਦੇ ਕੋਲ ਇੱਕ ਡੰਗਰ ਵੀ ਹੈ ਨਹੀਂ ਉਹ, ਅਸੀਂ ਆਹ ਫੇਸ ਕੀਤਾ ਉਹਨੂੰ, ਤੇ ਉਹ ਬੰਦੇ ਨੇ ਦਸ ਦਸ ਪੰਦਰਾਂ ਪੰਦਰਾਂ ਬੋਰੀਆਂ ਚੋਖਰ ਦੀਆਂ ਲਹਾ ਲਈਆਂ ਆ।
ਅੱਛਾ,
ਹਾਂਜੀ, ਤੇ ਆਹ ਜਿਹੜੀਆਂ ਆਪਣੇ ਚਾਰ ਦੀਆਂ ਗੱਠਾਂ ਆਉਂਦੀਆਂ ਉਹ ਵੀ ਲਹਾਈਆਂ ਆ। ਕਾਫੀ ਬੰਦੇ ਹੈਗੇ ਆ।
ਤੇ ਉਹ
ਪਿੱਛੋਂ ਅਸੀਂ ਜਦੋਂ ਤੁਰੇ ਹੋਣਾ ਜਿੱਥੋਂ ਦੇ, ਇਹੀ ਕੁਛ ਹੀ ਦੇਖਦੇ ਆਏ ਹਾਂ, ਸਵੇਰ ਦੇ ਹੀ ਘੁੰਮੀ ਜਾਂਦੇ ਆ।
ਨਹੀਂ, ਜਦੋਂ ਡੰਗਰ ਹੀ ਹੈ ਨਹੀਂ ਫਿਰ ਉਹ ਚਾਰਾ ਰੱਖਣ ਦਾ ਕੀ ਫਾਇਦਾ?
ਭਾਜੀ ਇੱਦਾਂ ਸੜਕਾਂ ਤੇ ਹੁਣ ਬੈਠੇ ਹੋਏ ਅਗਲੇ ਕਹਿੰਦੇ ਸਾਡਾ ਡੇਰਾ ਬਾਹਰ ਆ, ਡੇਰਾ ਮੈਂ ਅਸੀਂ ਡੇਰੇ ਵਾਲੇ ਆ, ਜਿੱਦਾਂ ਮੰਨ ਲਓ।
ਮਤਲਬ ਕਿ ਜਦੋਂ ਡੇਰੇ ਤੋਂ ਹੀ ਬਾਹਰ ਆ ਗਏ ਆਪਾਂ, ਇੱਥੇ ਰੋਡ ਤੇ ਆ ਕੇ ਚੜ ਗਏ ਆਪਾਂ, ਜਿੱਥੋਂ ਮਰਜ਼ੀ ਲੈ ਆਈਏ ਹੁਣ ਜਾ ਕੇ।
ਹਾਂਜੀ, ਉਹ ਇਹੀ ਚੱਕਰ ਆ ਨਾ ਜੀ। ਹੁਣ ਕੁਝ ਸਮਝੇ ਤਾਂ ਸਭ ਕੁਛ ਹੈ।
ਬਸ ਇਹੀ ਚੀਜ਼ ਆ ਜੀ, ਉਹ ਇੱਕ ਕਿਸਮ ਦੀ ਇਹੀ ਗੱਲ ਆ ਵੀ ਜਿੱਦਾਂ ਚੋਕਰ ਹੁਣ ਲੈ ਲਈ ਆ, ਫ੍ਰੀ ਦਾ ਸਮਾਨ ਮਿਲ ਰਿਹਾ ਤੇ ਮੈਂ ਅਗਾਂਹ ਸੇਲ ਕਰ ਰਿਹਾ, ਹੈ ਕਿ ਨਹੀਂ।
ਅੱਛਾ,
ਇਹ ਚੀਜ਼ ਆ, ਇਹ ਚੀਜ਼ ਨਹੀਂ ਚਾਹੀਦੀ ਇਹ, ਕਿਉਂਕਿ ਆਪਣੇ ਬੰਦੇ ਜਿਹੜੀ ਸੇਵਾ ਕਰਨ ਆਏ ਆ, ਅਸੀਂ ਤਾਂ ਇਹ ਕਹਿੰਦੇ ਵੀ ਜਿਸ ਬੰਦੇ ਨੂੰ ਜਿਸ ਚੀਜ਼ ਦੀ ਜ਼ਰੂਰਤ ਆ ਉਹੀ ਚੀਜ਼ ਉਹਦੇ ਤੱਕ ਪਹੁੰਚੇ। ਉਹ ਜਿਸ ਬੰਦੇ ਨੂੰ ਜਿਸ ਚੀਜ਼ ਦੀ ਜ਼ਰੂਰਤ ਨਹੀਂ ਆ ਉਹ ਬੰਦਾ ਉਹ ਚੀਜ਼
ਹੱਥੋਂ ਹੱਥ
ਬਾਕੀ ਜਿੱਦਾਂ ਕਿਸੇ ਨੇ ਆਪਣੀ ਕੋਈ ਸੇਵਾ ਕਰਨੀ ਆ ਨਾ, ਉਹ ਇੱਕ ਦਿਨ ਪਹਿਲਾਂ ਆਪ- ਆਪਣਾ ਵਿਜ਼ਿਟ ਕਰੇ, ਆਪਣਾ ਦੇਖੇ ਵੀ ਕਿੱਥੇ ਜ਼ਰੂਰਤ ਆ, ਉੱਥੇ ਅਗਲੇ ਦਿਨ ਆਵੇ।
ਨਾ ਲਵੇ।
ਬਿਲਕੁਲ
ਪਹਿਲਾਂ ਦੇਖ ਜਾਵੇ ਵੀ ਕਿੱਥੇ ਕਿੱਥੇ ਜ਼ਰੂਰਤ ਹੈਗੀ, ਫੇਰ ਆਵੇ ਇੱਥੋਂ।
ਹੁਣ ਅਸੀਂ ਐਡੀ ਦੂਰੋਂ
ਆ, ਬਿਲਕੁਲ ਜੀ,
ਹਾਂਜੀ,
ਆਉਂਦੇ ਹਾਂ, ਠੀਕ ਆ, ਹੁਣ ਅਸੀਂ ਤਾਂ ਲੈ ਕੇ ਆਏ ਰਾਸ਼ਨ ਵੀ ਉੱਥੇ ਹੜ੍ਹ ਪੀੜਤਾਂ ਨੂੰ ਜਿਹੜੇ ਦੇਣਾ ਅਸੀਂ, ਹੁਣ ਸਾਨੂੰ ਕਲੀਅਰ ਨਹੀਂ ਪਤਾ ਹੁੰਦਾ ਵੀ ਕਿੱਥੇ ਕਿਸ ਪਿੰਡ ਜ਼ਰੂਰਤ ਹੈ ਜਾਂ ਨਹੀਂ ਹੈ। ਅਸੀਂ ਉਸ ਪਿੰਡ ਵੜ ਜਾਂ, ਉਸ ਪਿੰਡ ਕਈ ਬੰਦਿਆਂ ਨੂੰ ਜ਼ਰੂਰਤ ਨਹੀਂ ਹੁੰਦੀ, ਜਿਹੜੇ ਕਿ ਉਹ ਕਹਿੰਦੇ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਹੈ ਕਿ ਨਹੀਂ, ਪਰ ਜਿੱਥੇ ਨਹੀਂ ਜ਼ਰੂਰਤ ਹੁੰਦੀ ਉੱਥੇ ਅਸੀਂ ਪਹੁੰਚ ਨਹੀਂ ਸਕਦੇ, ਉੱਥੇ ਉਹ ਫੇਰ ਵਿਚਾਰੇ ਉਸ ਰਹਿ ਜਾਂਦੇ ਆ।
ਬਿਲਕੁਲ ਜੀ,
ਇਸੇ ਕਰਕੇ ਅਸੀਂ ਪਿੱਛੋਂ ਸਾਨੂੰ ਪਤਾ ਕਰਦੇ ਆਏ ਹਾਂ, ਫੋਨ ਕਰ ਕਰਕੇ ਅਸੀਂ ਪਤਾ ਕੀਤਾ ਕਿਸ ਪਿੰਡ, ਫਿਰ ਸਾਨੂੰ ਪਹਿਲਾਂ ਦੱਸਿਆ ਵੀ ਇੱਧਰ ਪਿੰਡ ਇੱਕ ਘੋਨੇ ਵਾਲਾ ਤੇ ਉੱਥੇ ਜਾਓ, ਪਰ ਉੱਥੇ ਗਏ ਤਾਂ ਉੱਥੇ ਜਾਣੀ ਇੰਨੀਆਂ ਕੁ ਟਰਾਲੀਆਂ ਸੀ ਵੀ ਉਹ ਉੱਥੇ ਉਹ ਕਹਿੰਦੇ ਵੀ ਸਾਡੇ
ਹੂੰ
ਸਾਡੀ ਭਾਜੀ ਬਾਰੀ ਨਹੀਂ ਲੱਗੀ ਉੱਥੇ, ਅਸੀਂ ਉੱਥੋਂ ਮੋੜ ਕੇ ਲਿਆਂਦੀਆਂ ਟਰਾਲੀਆਂ।
ਕੋਲ ਵਾਰੀ ਨਹੀਂ ਲੱਗੀ। ਉੱਥੋਂ ਵਾਪਸ ਆ ਕੇ ਅਸੀਂ ਅਜਨਾਲੇ ਵਾਲੇ ਰੋਡ 'ਤੇ ਆਏ ਤਾਂ ਹੁਣ ਸਾਡੀਆਂ ਟਰਾਲੀਆਂ ਇੱਥੇ ਜਿੱਥੇ ਲੰਗਰ ਲੱਗਾ ਉੱਥੇ ਅਸੀਂ ਸਮਾਨ ਦੇ ਰਹੇ ਹਾਂ।
ਹਾਂਜੀ, ਹੁਣ ਉੱਥੋਂ ਪਤਾ ਲੱਗਾ ਸਾਨੂੰ, ਉਹ ਇੱਥੇ ਫੇਰ ਹੁਣ ਇੱਧਰ ਨੂੰ ਟਰਾਲੀਆਂ ਭੇਜੀਆਂ ਅੱਗੇ।
ਬਿਲਕੁਲ ਜੀ। ਇਹ ਜਿਹੜੀ ਤਸਵੀਰ ਸੀਗੀ ਇਹ ਅਜਨਾਲਾ ਹਲਕੇ ਦੀ ਆ, ਜਿੱਥੇ ਭਾਜੀ ਹੁਣੀ ਹੁਸ਼ਿਆਰਪੁਰ ਤੋਂ ਉੱਤੇ ਸੇਵਾ ਕਰਨ ਵਾਸਤੇ ਆਏ, ਤੇ ਕੁਝ ਤਸਵੀਰਾਂ ਇਹ ਵੀ ਬਿਆਨ ਕਰਦੀਆਂ ਨੇ ਕਿ ਲੋਕ ਚਾਰਾ ਤਾਂ ਲੈ ਲੈਂਦੇ ਨੇ ਡੰਗਰਾਂ ਦਾ, ਉਹਨਾਂ ਦੇ ਡੰਗਰ ਵੀ ਨਹੀਂ ਹੈਗੇ, ਪਰ ਉਹਨਾਂ ਨੂੰ ਲੈ ਕੇ ਮੁੜ ਕੇ ਸੇਲ ਕਰ ਰਹੇ ਨੇ, ਵੇਚ ਰਹੇ ਨੇ। ਇਹ ਮਝੈਲਾਂ ਦੀ ਕੀ ਇਹ ਕੀ ਛਵੀ ਬਣਾ ਰਹੇ ਨੇ ਯਾਰ? ਆਪਣੇ ਮਝੈਲ ਜਿਹੜੇ ਨੇ ਸੇਵਾ ਕਰਦੇ ਨੇ, ਬਹੁਤ ਸਾਰੇ ਲੋਕ ਹੁੰਦੇ ਨੇ, ਪਰ ਕੁਝ ਸ਼ਰਾਰਤੀ ਅਨਸਰ ਇਹ ਕਹਿ ਸਕਦੇ ਆ ਕਿ ਜੇ ਤੁਸੀਂ ਡੇਰਿਆਂ ਤੋਂ ਨਿਕਲ ਕੇ ਰੋਡ ਤੇ ਆ ਸਕਦੇ ਤੇ ਕੀ ਗੱਲ ਮੁੜ ਕੇ ਅੱਗੇ ਗਾਂਹ ਨਹੀਂ ਜਾ ਸਕਦੇ, ਚਾਰਾ ਨਹੀਂ ਲੈ ਕੇ ਆ ਸਕਦੇ? ਇਸ ਤਰ੍ਹਾਂ ਨਾ ਕਰੋ ਯਾਰ, ਇਹ ਅਪੀਲ ਆ। ਪਰ ਉਹਨਾਂ ਨੂੰ ਵੀ ਅਪੀਲ ਹੈ ਕਿ ਜਿਹੜੇ ਲੋਕ ਟਰੈਲੀ ਟਰੈਕਟਰ ਲੈ ਕੇ ਆ ਰਹੇ ਨੇ, ਚਾਰਾ ਲੈ ਕੇ ਆ ਰਹੇ ਨੇ, ਹੱਥੋਂ ਹੱਥੀ ਦਿਓ। ਜਿਨ੍ਹਾਂ ਦੇ ਘਰ ਡੰਗਰ ਹੈਗੇ, ਡੰਗਰ ਨੂੰ ਪਾਣੀ ਵੇਖੋ ਕਿ ਹਾਂ ਵੀ ਡੰਗਰ ਨੂੰ ਜ਼ਰੂਰਤ ਹੈਗੀ ਆ, ਉੱਥੇ ਜਾ ਕੇ ਦਿੱਤਾ ਜਾਵੇ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲੰਮ ਦੀ ਰਿਪੋਰਟ, ਅਜਨਾਲਾ।
ਸਾਨੂੰ ਇੱਥੇ ਕਈ ਚੀਜ਼ਾਂ ਸੁਣਨ ਚ ਆਈਆਂ ਵੀ ਜਿਸ ਤਰ੍ਹਾਂ ਜਾਂ ਹੁਣ ਚੋਕਰ ਲਿਆ ਰਹੇ ਆ ਜਾਂ ਕੁਝ ਵੀ ਲਿਆ ਰਹੇ ਆ, ਦੇਖ ਕੇ ਆਏ ਆ।
ਦੇਖ ਕੇ ਆਏ ਹੋ ਭਾਜੀ ਅਸੀਂ। ਪਿੱਛੇ ਕਿਸੇ ਦੇ ਕੋਲ ਇੱਕ ਡੰਗਰ ਵੀ ਹੈ ਨਹੀਂ ਉਹ। ਅਸੀਂ ਆਹ ਫੇਸ ਕੀਤਾ ਉਹਨੂੰ, ਤੇ ਉਹ ਬੰਦੇ ਨੇ ਦਸ ਦਸ ਪੰਦਰਾਂ ਪੰਦਰਾਂ ਬੋਰੀਆਂ ਚੋਖਰ ਦੀਆਂ ਰਹਾ ਲਈਆਂ ਆ।
ਕਿ ਇਹ ਪਿੰਡ ਰਾਸ਼ਨ ਰਾਸ਼ਨ ਨਹੀਂ ਮਿਲਿਆ ਇਹਨਾਂ ਨੂੰ? ਮੈਂ ਇਹ ਸਵਾਲ ਕਰ ਰਿਹਾ।
ਰਾਸ਼ਨ ਨਾ ਖਾਣ ਜਿਹੜਾ ਨਾ ਜਿਸ ਤਰ੍ਹਾਂ ਰਿੱਝਾ ਰਾਸ਼ਨ ਰਿੱਝਾ ਰਾਸ਼ਨ ਮਿਲਦਾ ਵਾ, ਤੇ ਬਾਕੀ ਜਿਸ ਤਰ੍ਹਾਂ ਕੋਈ ਇਹ ਮੰਗਦੇ ਆ ਸੁੱਖੀ ਰਤ ਜਾਂ ਦਾਲ ਦੂਲ ਹੋ ਗਈ ਕੋਈ ਹੋਰ।
ਇਹ ਦੱਸੋ ਵੀ ਮੈਂ ਸੇਵਾਦਾਰ ਬੰਦਾ, ਮੈਨੂੰ ਲਾਈਵ 'ਚ ਨਾ ਲੈ ਕੇ ਆਏ ਤੁਸੀਂ।
ਭਾਜੀ, ਕੀ ਕਹਿਣਾ, ਕੀ ਕੀ ਕਹਿਣਾ ਚਾਹੁੰਦੇ ਹੋ
ਇੱਥੇ ਉਹ ਜ਼ਿਮੀਂਦਾਰ ਬੈਠੇ ਨੇ ਜਿਨ੍ਹਾਂ ਚੌਕਰ ਛੇ ਛੇ ਬੋਰੀਆਂ ਲੈ ਲਈਆਂ, ਜਿਨ੍ਹਾਂ ਦੇ ਡੰਗਰ ਵੀ ਨਹੀਂ ਹੈਗੇ।
ਪੱਕਾ ਪੱਕਾ ਲੰਗਰ ਬਹੁਤ ਆਉਂਦਾ।
ਤੁਸੀਂ? ਮੈਂ ਤਸਵੀਰਾਂ ਦਿਖਾਵਾਂਗਾ ਕੈਮਰਾ ਨੂੰ ਕਿ ਉਹ ਜਿਹੜੀਆਂ ਬੋਰੀਆਂ ਨੇ ਉਹ ਕਿਸ ਦੀਆਂ ਨੇ। ਇਹ ਬਾਬੇ ਨਾਨਕ ਦਾ ਲੰਗਰ ਹੈਗਾ ਆ, ਇਹ ਆਪਾਂ ਜ਼ਰੂਰਤ ਲੋਕਾਂ ਨੇ ਘਰਾਂ ਦੇ ਵਿੱਚ ਪਹੁੰਚਾਉਣਾ ਵਾ। ਵੇਖੋ, ਅਸੀਂ ਵੀ ਸੇਵਾ ਕਰ ਰਹੇ ਹੋ, ਤੁਸੀਂ ਵੀ ਘਰ ਦੇ ਵਿੱਚ ਬੈਠੋ, ਸੇਫ ਰਹੋ, ਸੰਸਥਾ ਨੇ ਤੁਹਾਡੇ ਘਰਾਂ ਦੇ ਵਿੱਚ ਆ ਜਾਣਾ ਆ। ਆਪਾਂ ਨਾ ਇਦਾਂ ਕਰੀਏ, ਸਾਡੇ ਪੰਜਾਬ ਦੀ ਇਮੇਜ ਹੈਗੀ, ਸਾਡੇ ਮਾਝੇ ਦੀ ਇਮੇਜ ਹੈਗੀ, ਆਪਾਂ ਇਹਨੂੰ ਸ਼ਾਨ ਨੂੰ ਬਰਕਰਾਰ ਰੱਖਣਾ ਆ। ਕਿ ਮਾਤਾ, ਆਪਾਂ ਸੱਚਾਈ ਦੇ ਨਾਲ ਦੱਸ ਨਹੀਂ ਸਕਦੇ ਕਿ ਘਰਾਂ ਦੇ ਵਿੱਚ ਰਾਸ਼ਨ ਪਹੁੰਚਿਆ ਜੀ? ਤੁਹਾਡੇ ਘਰ ਰਾਸ਼ਨ ਨਹੀਂ ਮਿਲਿਆ ਮਾਤਾ?
ਨਹੀਂ ਜੀ, ਕਰਤਾ।
ਪੱਕੀ ਗੱਲ ਆ?
ਹਾਂਜੀ, ਇਸ ਤਰ੍ਹਾਂ ਖੜਦੇ ਹੀ ਜੋ ਬਸ ਮਾੜਾ ਮੋਟਾ ਮਾੜਾ ਮੋਟਾ ਮਾੜਾ ਮੋਟਾ ਇੱਥੋਂ ਅਸੀਂ ਖੜਦੇ ਆਂ ਆਪ, ਬਾਕੀ ਸਾਡੇ ਘਰਾਂ 'ਚ ਨਹੀਂ ਕੋਈ ਨੇ ਦੇ ਕੇ ਆਏ।
ਲਫਾਫ ਮਾਤਾ, ਅਸੀਂ ਜਦੋਂ ਇੱਥੋਂ ਹੀ ਗੱਲ ਕਰ ਰਹੇ, ਜਦੋਂ ਸਾਨੂੰ ਮਿਲ ਗਿਆ ਆ, ਆਪਾਂ ਫਿਰ ਘਰਾਂ ਦੇ ਵਿੱਚ ਰਹੀਏ ਨਾ।
ਹਾਂਜੀ
ਵੇਖੋ, ਆਪਾਂ ਕਿੰਨੇ ਜਣੇ ਇਕੱਠੇ ਹੋਏ ਆ ਇੱਥੇ, ਤੇ ਆਪਾਂ ਇਦਾਂ ਨਾ ਇਮੇਜ ਬਣਾਈਏ ਕਿ ਸਾਡੇ ਪੰਜਾਬ ਦੀ ਇਮੇਜ ਆ।
ਹਾਂਜੀ।
ਦੂਰ ਦੂਰ ਤੋਂ ਲੋਕੀ ਸੇਵਾ ਕਰਨ ਵਾਸਤੇ, ਪਤਾ ਕੀ ਸਾਨੂੰ ਸਵੇਰ ਦਾ ਸੁਣਨ ਨੂੰ ਮਿਲ ਰਿਹਾ ਕਿ ਇੱਥੇ ਲੋਕਾਂ ਨੇ ਨਾ ਲਿਫਾਫੇ ਭਰ ਕੇ ਛੇ ਛੇ ਮਹੀਨੇ ਦਾ ਜਮ੍ਹਾਂ ਕਰ ਲਿਆ।
ਵਿੱਚ ਰਾਸ ਜੇ ਤੇ ਬਿਸਕੁਟ ਜੇ ਤੇ ਬ- ਦੂਜਾ ਬ੍ਰੈਡ ਜੇ, ਹੋਰ ਸਾਨੂੰ ਕੁਝ ਨਹੀਂ ਮਿਲਿਆ, ਨਾ ਖੰਡ ਮਿਲੀ ਨਾ ਪੱਤੀ ਮਿਲੀ।
ਵੀਡੀਓ ਦਿਖਾਇਓ, ਵੀਡੀਓ ਦਿਖਾਇਓ, ਇੱਕ ਮਿੰਟ ਵੀਡੀਓ ਦਿਖਾਇਓ ਭਾਜੀ, ਵੀਡੀਓ ਦਿਖਾਓ। ਆਹ ਵੇਖੋ, ਇਸ ਤਰੀਕੇ ਦੇ ਨਾਲ ਜੇ ਕਿ ਸੱਟ ਪੇਟ ਲੱਗ ਜੇ ਫੇਰ ਭਾਜੀ। ਵੇਖੋ, ਆਪਾਂ ਪੰਜਾਬ ਆ, ਆਪਾਂ ਇਸ ਤਰੀਕੇ ਨਾਲ ਨਾ ਕਰੀਏ। ਵੇਖੋ ਨਾ, ਇਦਾਂ ਨਾ ਇਹ ਭੁੱਖਮਾਰੀ ਨਹੀਂ ਪਏਗੀ। ਪੰਜਾਬ ਆ ਬੜਾ ਵੱਡਾ ਜਿਗਰਾ ਆ, ਲੋਕੀ ਤਰਨ ਤਾਰਨ ਤੋਂ ਕਿੱਥੋਂ ਲੋਕੀ ਅਜਨਾਲੇ, ਤੁਹਾਡੇ ਹਰਿਆਣੇ ਤੋਂ ਇੱਥੇ ਕਵਰ ਕਰਨ ਆ ਗਿਆ। ਆਪਾਂ ਇਸ ਤਰੀਕੇ ਨਾਲ ਕਰਾਂਗੇ, ਪੰਜਾਬ ਦੀ ਇਮੇਜ ਕੀ ਜਾਊਗੀ ਸਾਡੇ ਤੋਂ?
ਤੇ ਬਹਿ ਕੇ ਲੈ ਲੈਣ।
ਮਾਤਾ, ਪਿੰਡਾਂ ਪਿੰਡਾਂ ਦੇ ਵਿੱਚ ਰਾਸ਼ਨ ਗਿਆ ਆ, ਕੱਲੇ ਕੱਲੇ ਦੇ ਘਰ ਦੇ ਵਿੱਚ ਅਸੀਂ ਗਏ ਆ। ਲੋਕਾਂ ਦਾ ਪਤਾ ਕੀ ਕਹਿਣਾ ਹੈ? ਆਫ the camera ਭਾਜੀ ਇੱਕ ਵਾਰੀ ਕਹਾਂਗਾ ਕਿ ਛੇ ਛੇ ਮਹੀਨੇ ਦਾ ਰਾਸ਼ਨ ਇਕੱਠਾ ਕਰ ਲਿਆ ਤਾਂ ਛੇ ਛੇ ਮਹੀਨੇ ਦਾ ਲੋਕਾਂ ਨੇ ਰਾਸ਼ਨ ਇਕੱਠਾ ਕਰ ਲਿਆ। ਹੁਣ ਆਪਾਂ ਇੱਥੇ ਕਹਿ ਰਹੇ ਕਿ ਸਾਨੂੰ ਮਿਲਿਆ ਕੱਖ ਨਹੀਂ, ਪਰ ਇਸ ਤਰੀਕੇ ਦੇ ਨਾਲ ਇਹ ਗੱਲ ਬਣਦੀ ਤੇ ਨਹੀਂ ਨਾ। ਜੇ ਆਪਾਂ ਇਮਾਨਦਾਰੀ ਨਾਲ ਜਾਈਏ ਤਾਂ ਸਾਨੂੰ ਮਿਲਿਆ ਕੱਖ ਨਾ ਹੋਵੇ, ਇਹ ਵੀ ਗੱਲ ਕਹਿ ਦਈਏ ਆਪਾਂ। ਕਿਉਂ ਬਾਪੂ ਜੀ, ਤੁਹਾਡਾ ਕੀ ਕਹਿਣਾ?
ਨਹੀਂ, ਠੀਕ ਗੱਲ ਆ ਜੀ। ਨਹੀਂ, ਮੈਂ- ਮਾੜਾ ਚੰਗਾ ਉਦਾਂ ਤਾਂ ਖਾਣ ਡਏ ਆ।
ਸਹੀ ਗੱਲ ਆ ਨਾ?
ਖੰਡ ਮਿਲੀ ਆ ਤੇ ਮਤਲਬ ਖੰਡ ਗੰਢੇ ਵਗੈਰਾ ਮਿਲੇ, ਬਾਕੀ ਸਾਨੂੰ ਕੋਈ ਤੇਲ ਵਗੈਰਾ ਕੁਝ ਨਹੀਂ ਮਿਲਿਆ।
ਇਹ ਤੇ ਜਿਵੇਂ ਪਹਿਲੇ ਵੀ ਇਹਨਾਂ ਨੇ ਲੈ ਲਿਆ ਵਾ, ਹੋਰ ਮੰਗੀ ਜਾਂਦੇ ਆ। ਜਿੰਨਾ ਇਹਨਾਂ ਨੂੰ ਦਈਏ ਓਨਾ ਥੋੜਾ ਵਾ।
ਭਾਜੀ, ਇੱਕ ਨਾ ਤਸਵੀਰ ਜਿਹੜੀ ਅਜਿਹੀ ਮੈਂ ਸਾਂਝੀ ਕਰ ਰਿਹਾ ਕਿ ਇੱਕ ਕਹਿ ਲਈਏ ਕਿ ਮੰਦਭਾਗੀ ਆ ਯਾਰ, ਸਾਡੇ ਮਝੈਲਾਂ ਦੀ ਇਹ ਗੱਲ ਨਹੀਂ ਹੈਗੀ ਕਿ ਆਪਾਂ ਇਹੋ ਜਿਹੇ ਕੰਮ ਕਰਾਂਗੇ, ਪਰ ਜਿਸ ਤਰੀਕੇ ਨਾਲ ਭਾਜੀ ਉਹਨਾਂ ਨੇ ਦੱਸਿਆ। ਭਾਜੀ, ਕੀ ਹਾਲਾਤ ਸੀਗੇ ਇਸ ਵੇਲੇ ਜਿਹੜੇ ਤੁਸੀਂ ਮੈਨੂੰ ਬਿਆਨ ਕਰ ਰਹੇ ਸੀ ਆਫ the camera?
ਹਾਲਾਤ ਭਾਜੀ ਇਦਾਂ ਦੇ, ਦੇਖੋ ਜੀ, ਇਹ ਹੁਣ ਜਿੱਦਾਂ ਵੀ ਹੜ੍ਹ ਵੀ ਆਏ ਆ, ਚਲੋ ਬਹੁਤ ਮੁਸ਼ਕਲ ਆ ਪੂਰੀ, ਇਸ ਵੇਲੇ ਪਬਲਿਕ ਨੂੰ ਬਹੁਤ ਤਕਲੀਫ ਹੋ ਰਹੀ ਆ, ਪਰ ਇਹ ਵਿੱਚ ਐਸੇ ਬੰਦੇ ਵੀ ਹੈ ਜਿਨ੍ਹਾਂ ਕੋਲ ਹਰ ਚੀਜ਼ ਮੌਜੂਦ ਆ, ਠੀਕ ਆ ਜੀ ਨਾ, ਉਹ ਫਿਰ ਵੀ ਉਹ ਚੀਜ਼ ਲੈ ਕੇ ਆਪਣਾ ਜਮ੍ਹਾਂ ਕਰਨ ਰਹੇ ਆ, ਜਦ ਕਿ ਜਿਸ ਬੰਦੇ ਨੂੰ ਜ਼ਰੂਰਤ ਆ ਉਸ ਬੰਦੇ ਤੱਕ ਚੀਜ਼ ਉਹ ਨਹੀਂ ਪਹੁੰਚ ਰਹੀ, ਠੀਕ ਹੈ ਨਾ।
ਹੂੰ
ਸਾਡੀ ਗੁਜ਼ਾਰਿਸ਼ ਇਹੀ ਆ ਵੀ ਉਸ ਬੰਦੇ ਨੂੰ ਵੀ ਜੇ ਤੈਨੂੰ ਉਸ ਚੀਜ਼ ਦੀ ਜ਼ਰੂਰਤ ਆ, ਤੂੰ ਉਹ ਚੀਜ਼ ਲੈ, ਠੀਕ ਹੈ ਨੀ, ਕਿਉਂਕਿ ਬਹੁਤ ਇੱਥੇ ਬੰਦੇ ਸੇਵਾ ਕਰਨ ਆਏ ਆ, ਹਰੇਕ ਚੀਜ਼ ਮਿਲ ਰਹੀ ਆ, ਹੈ ਕਿ ਨਹੀਂ? ਪਰ ਜਿਸ ਬੰਦੇ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹੀ ਬੰਦਾ ਲਵੇ, ਜਿਸ ਬੰਦੇ ਨੂੰ ਜਿਸ ਚੀਜ਼ ਦੀ ਜ਼ਰੂਰਤ ਨਹੀਂ ਉਹ ਨਾ ਲਵੇ, ਕਿਉਂਕਿ ਉਹ ਜਿਸ ਜ਼ਰੂਰਤਮੰਦ ਤਾਈਂ ਪਹੁੰਚ ਸਕੇ ਉਹ।
ਜਿਹੜੀ ਤੁਸੀਂ ਚੀਜ਼ ਮੈਨੂੰ ਕਹਿ ਰਹੇ ਸੀਗੇ ਕਿ ਇੱਥੇ ਚਾਰ, ਹਾਂ,
ਹਾਂਜੀ, ਸਾਨੂੰ ਇੱਥੇ ਕਈ ਚੀਜ਼ਾਂ ਸੁਣਨ ਚ ਆਈਆਂ ਵੀ ਜਿਸ ਤਰ੍ਹਾਂ ਜਾਂ ਹੁਣ ਚੋਕਰ ਲਿਆ ਰਹੇ ਆ ਜਾਂ ਕੁਛ ਵੀ ਲਿਆ ਰਹੇ ਆ, ਦੇਖ ਕੇ ਆਏ ਆ।
ਦੇਖ ਕੇ ਆਏ ਹਾਂ ਭਾਜੀ ਅਸੀਂ ਪਿੱਛੇ ਕਿਸੇ ਦੇ ਕੋਲ ਇੱਕ ਡੰਗਰ ਵੀ ਹੈ ਨਹੀਂ ਉਹ, ਅਸੀਂ ਆਹ ਫੇਸ ਕੀਤਾ ਉਹਨੂੰ, ਤੇ ਉਹ ਬੰਦੇ ਨੇ ਦਸ ਦਸ ਪੰਦਰਾਂ ਪੰਦਰਾਂ ਬੋਰੀਆਂ ਚੋਖਰ ਦੀਆਂ ਲਹਾ ਲਈਆਂ ਆ।
ਅੱਛਾ,
ਹਾਂਜੀ, ਤੇ ਆਹ ਜਿਹੜੀਆਂ ਆਪਣੇ ਚਾਰ ਦੀਆਂ ਗੱਠਾਂ ਆਉਂਦੀਆਂ ਉਹ ਵੀ ਲਹਾਈਆਂ ਆ। ਕਾਫੀ ਬੰਦੇ ਹੈਗੇ ਆ।
ਤੇ ਉਹ
ਪਿੱਛੋਂ ਅਸੀਂ ਜਦੋਂ ਤੁਰੇ ਹੋਣਾ ਜਿੱਥੋਂ ਦੇ, ਇਹੀ ਕੁਛ ਹੀ ਦੇਖਦੇ ਆਏ ਹਾਂ, ਸਵੇਰ ਦੇ ਹੀ ਘੁੰਮੀ ਜਾਂਦੇ ਆ।
ਨਹੀਂ, ਜਦੋਂ ਡੰਗਰ ਹੀ ਹੈ ਨਹੀਂ ਫਿਰ ਉਹ ਚਾਰਾ ਰੱਖਣ ਦਾ ਕੀ ਫਾਇਦਾ?
ਭਾਜੀ ਇੱਦਾਂ ਸੜਕਾਂ ਤੇ ਹੁਣ ਬੈਠੇ ਹੋਏ ਅਗਲੇ ਕਹਿੰਦੇ ਸਾਡਾ ਡੇਰਾ ਬਾਹਰ ਆ, ਡੇਰਾ ਮੈਂ ਅਸੀਂ ਡੇਰੇ ਵਾਲੇ ਆ, ਜਿੱਦਾਂ ਮੰਨ ਲਓ।
ਮਤਲਬ ਕਿ ਜਦੋਂ ਡੇਰੇ ਤੋਂ ਹੀ ਬਾਹਰ ਆ ਗਏ ਆਪਾਂ, ਇਹ ਤਾਂ ਰੋਡ ਤੇ ਆ ਕੇ ਚੜ ਗਏ ਆਪਾਂ, ਜਿੱਥੋਂ ਮਰਜ਼ੀ ਲੈ ਆਈਏ ਹੁਣ ਜਾ ਕੇ।
ਹਾਂਜੀ, ਉਹ ਇਹੀ ਚੱਕਰ ਆ ਨਾ ਜੀ, ਹੁਣ ਕੁਝ ਸਮਝੇ ਤਾਂ ਸਭ ਕੁਛ ਆ।
ਬਸ ਇਹੀ ਚੀਜ਼ ਆ ਜੀ, ਉਹ ਇੱਕ ਕਿਸਮ ਦੀ ਇਹੀ ਗੱਲ ਆ ਵੀ ਜਿੱਦਾਂ ਚੋਕਰ ਹੁਣ ਲੈ ਲਈ ਆ, ਫ੍ਰੀ ਦਾ ਸਮਾਨ ਮਿਲ ਰਿਹਾ ਤੇ ਮੈਂ ਅਗਾਂਹ ਸੇਲ ਕਰ ਰਿਹਾ, ਹੈ ਕਿ ਨਹੀਂ?
ਅੱਛਾ,
ਇਹ ਚੀਜ਼ ਆ, ਇਹ ਚੀਜ਼ ਨਹੀਂ ਚਾਹੀਦੀ ਇਹ, ਕਿਉਂਕਿ ਆਪਣੇ ਬੰਦੇ ਜਿਹੜੀ ਸੇਵਾ ਕਰਨ ਆਏ ਆ, ਅਸੀਂ ਤਾਂ ਇਹ ਕਹਿੰਦੇ ਵੀ ਜਿਸ ਬੰਦੇ ਨੂੰ ਜਿਸ ਚੀਜ਼ ਦੀ ਜ਼ਰੂਰਤ ਆ ਉਹੀ ਚੀਜ਼ ਉਹਦੇ ਤੱਕ ਪਹੁੰਚੇ। ਉਹ ਜਿਸ ਬੰਦੇ ਨੂੰ ਜਿਸ ਚੀਜ਼ ਦੀ ਜ਼ਰੂਰਤ ਨਹੀਂ ਆ, ਉਹ ਬੰਦਾ ਉਹ ਚੀਜ਼ ਨਾ
ਹੱਥ ਵਿੱਚ
ਬਾਕੀ ਜਿੱਦਾਂ ਕਿਸੇ ਨੇ ਆਪਣੀ ਕੋਈ ਸੇਵਾ ਕਰਨੀ ਆ ਨਾ, ਉਹ ਇੱਕ ਦਿਨ ਪਹਿਲਾਂ ਆਪ- ਆਪਣਾ ਵਿਜ਼ਿਟ ਕਰੇ, ਆਪਣਾ ਦੇਖੇ ਵੀ ਕਿੱਥੇ ਜ਼ਰੂਰਤ ਆ, ਉੱਥੇ ਅਗਲੇ ਦਿਨ ਆਵੇ,
ਲਵੇ।
ਬਿਲਕੁਲ
ਪਹਿਲਾਂ ਦੇਖ ਜਾਵੇ ਵੀ ਕਿੱਥੇ ਕਿੱਥੇ ਜ਼ਰੂਰਤ ਹੈਗੀ, ਫੇਰ ਆਵੇ ਇੱਥੋਂ।
ਹੁਣ ਅਸੀਂ ਐਡੀ ਦੂਰੋਂ
ਆ, ਬਿਲਕੁਲ ਜੀ,
ਹਾਂਜੀ,
ਆਉਂਦੇ ਹਾਂ, ਠੀਕ ਆ, ਹੁਣ ਅਸੀਂ ਤਾਂ ਲੈ ਕੇ ਆਏ ਰਾਸ਼ਨ ਵੀ ਉੱਥੇ ਹੜ੍ਹ ਪੀੜਤਾਂ ਨੂੰ ਜਿਹੜੇ ਦੇਣਾ ਅਸੀਂ। ਹੁਣ ਸਾਨੂੰ ਕਲੀਅਰ ਨਹੀਂ ਪਤਾ ਹੁੰਦਾ ਵੀ ਕਿੱਥੇ ਕਿਸ ਪਿੰਡ ਜ਼ਰੂਰਤ ਹੈ ਜਾਂ ਨਹੀਂ ਹੈ। ਅਸੀਂ ਉਸ ਪਿੰਡ ਵੜ ਜਾਂ, ਉਸ ਪਿੰਡ ਕਈ ਬੰਦਿਆਂ ਨੂੰ ਜ਼ਰੂਰਤ ਨਹੀਂ ਹੁੰਦੀ, ਜਿਹੜੇ ਕਿ ਉਹ ਕਹਿੰਦੇ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਹੈ ਕਿ ਨਹੀਂ? ਪਰ ਜਿੱਥੇ ਨਹੀਂ ਜ਼ਰੂਰਤ ਹੁੰਦੀ ਉੱਥੇ ਅਸੀਂ ਪਹੁੰਚ ਨਹੀਂ ਸਕਦੇ, ਉੱਥੇ ਉਹ ਫੇਰ ਵਿਚਾਰੇ ਉਸ ਰਹਿ ਜਾਂਦੇ ਆ।
ਹੂੰ ਬਿਲਕੁਲ ਜੀ,
ਇਸੇ ਕਰਕੇ ਅਸੀਂ ਪਿੱਛੋਂ ਸਾਨੂੰ ਪਤਾ ਕਰਦੇ ਆਏ ਹਾਂ, ਫੋਨ ਕਰ ਕਰਕੇ ਅਸੀਂ ਪਤਾ ਕੀਤਾ ਕਿਸ ਪਿੰਡ, ਫਿਰ ਸਾਨੂੰ ਪਹਿਲਾਂ ਦੱਸਿਆ ਵੀ ਇੱਧਰ ਪਿੰਡ ਇੱਕ ਘੋਨੇ ਵਾਲਾ ਤੇ ਉੱਥੇ ਜਾਓ, ਪਰ ਉੱਥੇ ਗਏ ਤਾਂ ਉੱਥੇ ਜਾਣੀ ਇੰਨੀਆਂ ਕੁ ਟਰਾਲੀਆਂ ਸੀ ਵੀ ਉਹ ਉੱਥੇ ਉਹ ਕਹਿੰਦੇ ਵੀ ਸਾਡੇ
ਹੂੰ
ਸਾਡੀ ਭਾਜੀ ਬਾਰੀ ਨਹੀਂ ਲੱਗੀ ਉੱਥੇ, ਅਸੀਂ ਉੱਥੋਂ ਮੋੜ ਕੇ ਲਿਆਂਦੀਆਂ ਟਰਾਲੀਆਂ।
ਕੋਲ ਵਾਰੀ ਨਹੀਂ ਲੱਗੀ। ਉੱਥੋਂ ਵਾਪਸ ਆ ਕੇ ਅਸੀਂ ਅਜਨਾਲੇ ਵਾਲੇ ਰੋਡ 'ਤੇ ਆਏ ਤਾਂ ਹੁਣ ਸਾਡੀਆਂ ਟਰਾਲੀਆਂ ਇੱਥੇ ਜਿੱਥੇ ਲੰਗਰ ਲੱਗਾ ਉੱਥੇ ਅਸੀਂ ਸਮਾਨ ਦੇ ਰਹੇ ਹਾਂ।
ਹਾਂਜੀ, ਹੁਣ ਉੱਥੋਂ ਪਤਾ ਲੱਗਾ ਸਾਨੂੰ, ਉਹ ਇੱਥੇ ਫੇਰ ਹੁਣ ਇੱਧਰ ਨੂੰ ਟਰਾਲੀਆਂ ਭੇਜੀਆਂ ਅੱਗੇ।
ਬਿਲਕੁਲ ਜੀ। ਇਹ ਜਿਹੜੀ ਤਸਵੀਰ ਸੀਗੀ ਇਹ ਅਜਨਾਲਾ ਹਲਕੇ ਦੀ ਆ, ਜਿੱਥੇ ਭਾਜੀ ਹੁਣੀ ਹੁਸ਼ਿਆਰਪੁਰ ਤੋਂ ਉੱਤੇ ਸੇਵਾ ਕਰਨ ਵਾਸਤੇ ਆਏ, ਤੇ ਕੁਝ ਤਸਵੀਰਾਂ ਇਹ ਵੀ ਬਿਆਨ ਕਰਦੀਆਂ ਨੇ ਕਿ ਲੋਕ ਚਾਰਾ ਤਾਂ ਲੈ ਲੈਂਦੇ ਨੇ ਡੰਗਰਾਂ ਦਾ, ਉਹਨਾਂ ਦੇ ਡੰਗਰ ਵੀ ਨਹੀਂ ਹੈਗੇ, ਪਰ ਉਹਨਾਂ ਨੂੰ ਲੈ ਕੇ ਮੁੜ ਕੇ ਸੇਲ ਕਰ ਰਹੇ ਨੇ, ਵੇਚ ਰਹੇ ਨੇ। ਇਹ ਮਝੈਲਾਂ ਦੀ ਕੀ ਇਹ ਕੀ ਛਵੀ ਬਣਾ ਰਹੇ ਨੇ ਯਾਰ? ਆਪਣੇ ਮਝੈਲ ਜਿਹੜੇ ਨੇ ਸੇਵਾ ਕਰਦੇ ਨੇ, ਬਹੁਤ ਸਾਰੇ ਲੋਕ ਹੁੰਦੇ ਨੇ, ਪਰ ਕੁਝ ਸ਼ਰਾਰਤੀ ਅਨਸਰ ਇਹ ਕਹਿ ਸਕਦੇ ਆ ਕਿ ਜੇ ਤੁਸੀਂ ਡੇਰਿਆਂ ਤੋਂ ਨਿਕਲ ਕੇ ਰੋਡ ਤੇ ਆ ਸਕਦੇ ਤੇ ਕੀ ਗੱਲ ਮੁੜ ਕੇ ਅੱਗੇ ਗਾਂਹ ਨਹੀਂ ਜਾ ਸਕਦੇ, ਚਾਰਾ ਨਹੀਂ ਲੈ ਕੇ ਆ ਸਕਦੇ? ਇਸ ਤਰ੍ਹਾਂ ਨਾ ਕਰੋ ਯਾਰ, ਇਹ ਅਪੀਲ ਆ। ਪਰ ਉਹਨਾਂ ਨੂੰ ਵੀ ਅਪੀਲ ਹੈ ਕਿ ਜਿਹੜੇ ਲੋਕ ਟਰੈਲੀ ਟਰੈਕਟਰ ਲੈ ਕੇ ਆ ਰਹੇ ਨੇ, ਚਾਰਾ ਲੈ ਕੇ ਆ ਰਹੇ ਨੇ, ਹੱਥੋਂ ਹੱਥੀ ਦਿਓ। ਜਿਨ੍ਹਾਂ ਦੇ ਘਰ ਡੰਗਰ ਹੈਗੇ, ਡੰਗਰ ਨੂੰ ਪਾਣੀ ਵੇਖੋ ਕਿ ਹਾਂ ਵੀ ਡੰਗਰ ਨੂੰ ਜ਼ਰੂਰਤ ਹੈਗੀ ਆ, ਉੱਥੇ ਜਾ ਕੇ ਦਿੱਤਾ ਜਾਵੇ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲੰਮ ਦੀ ਰਿਪੋਰਟ, ਅਜਨਾਲਾ।
ਸਾਨੂੰ ਇੱਥੇ ਕਈ ਚੀਜ਼ਾਂ ਸੁਣਨ ਚ ਆਈਆਂ ਵੀ ਜਿਸ ਤਰ੍ਹਾਂ ਜਾਂ ਹੁਣ ਚੋਕਰ ਲਿਆ ਰਹੇ ਆ ਜਾਂ ਕੁਝ ਵੀ ਲਿਆ ਰਹੇ ਆ, ਦੇਖ ਕੇ ਆਏ ਆ।
ਦੇਖ ਕੇ ਆਏ ਹੋ ਭਾਈ ਅਸੀਂ ਪਿੱਛੇ ਕਿਸੇ ਦੇ ਕੋਲ ਇੱਕ ਡੰਗਰ ਵੀ ਹੈ ਨਹੀਂ ਉਹ ਅਸੀਂ ਆਹ ਫੇਸ ਕੀਤਾ ਉਹਨੂੰ ਤੇ ਉਹ ਬੰਦੇ ਨੇ ਦਸ ਦਸ ਪੰਦਰਾਂ ਪੰਦਰਾਂ ਬੋਰੀਆਂ ਚੋਖਰ ਦੀਆਂ ਰਹਾ ਲਈਆਂ ਆ।
ਕਿ ਇਹ ਪਿੰਡ ਰਾਸ਼ਨ ਰਾਸ਼ਨ ਨਹੀਂ ਮਿਲਿਆ ਇਹਨਾਂ ਨੂੰ? ਮੈਂ ਇਹ ਸਵਾਲ ਕਰ ਰਿਹਾ।
ਰਾਸ਼ਨ ਨਾ ਖਾਣ ਜਿਹੜਾ ਨਾ ਜਿਸ ਤਰ੍ਹਾਂ ਰਿੱਝਾ ਰਾਸ਼ਨ ਰਿੱਝਾ ਰਾਸ਼ਨ ਮਿਲਦਾ ਵਾ, ਤੇ ਬਾਕੀ ਜਿਸ ਤਰ੍ਹਾਂ ਕੋਈ ਇਹ ਮੰਗਦੇ ਆ ਸੁੱਖੀ ਰਤ ਜਾਂ ਦਾਲ ਦੂਲ ਹੋ ਗਈ ਕੋਈ ਹੋਰ।
ਇਹ ਦੱਸੋ ਵੀ ਮੈਂ ਸੇਵਾਦਾਰ ਬੰਦਾ, ਮੈਨੂੰ ਲਾਈਵ 'ਚ ਨਾਲ ਲੈ ਕੇ ਆਏ ਤੁਸੀਂ।
ਭਾਜੀ ਕੀ ਕਹਿਣਾ, ਕੀ ਕੀ ਕਹਿਣਾ ਚਾਹੁੰਦੇ ਹੋ
ਇੱਥੇ ਉਹ ਜ਼ਿਮੀਂਦਾਰ ਬੈਠੇ ਨੇ ਜਿਨ੍ਹਾਂ ਚੌਕਰ ਛੇ ਛੇ ਬੋਰੀਆਂ ਲੈ ਲਈਆਂ, ਜਿਨ੍ਹਾਂ ਦੇ ਡੰਗਰ ਵੀ ਨਹੀਂ ਹੈਗੇ।
ਪੱਕਾ ਪੱਕਾ ਲੰਗਰ ਬਹੁਤ ਆਉਂਦਾ।
ਤੁਸੀਂ? ਮੈਂ ਤਸਵੀਰਾਂ ਦਿਖਾਵਾਂਗਾ ਕੈਮਰਾ ਨੂੰ ਕਿ ਉਹ ਜਿਹੜੀਆਂ ਬੋਰੀਆਂ ਨੇ ਉਹ ਕਿਸ ਦੀਆਂ ਨੇ। ਇਹ ਬਾਬੇ ਨਾਨਕ ਦਾ ਲੰਗਰ ਹੈਗਾ ਆ, ਇਹ ਆਪਾਂ ਜ਼ਰੂਰਤ ਲੋਕਾਂ ਨੇ ਘਰਾਂ ਦੇ ਵਿੱਚ ਪਹੁੰਚਾਉਣਾ ਵਾ। ਵੇਖੋ, ਅਸੀਂ ਵੀ ਸੇਵਾ ਕਰ ਰਹੇ ਹੋ, ਤੁਸੀਂ ਵੀ ਘਰ ਦੇ ਵਿੱਚ ਬੈਠੋ, ਸੇਫ ਰਹੋ, ਸੰਸਥਾ ਨੇ ਤੁਹਾਡੇ ਘਰਾਂ ਦੇ ਵਿੱਚ ਆ ਜਾਣਾ ਆ। ਆਪਾਂ ਨਾ ਇਦਾਂ ਕਰੀਏ, ਸਾਡੇ ਪੰਜਾਬ ਦੀ ਇਮੇਜ ਹੈਗੀ, ਸਾਡੇ ਮਾਝੇ ਦੀ ਇਮੇਜ ਹੈਗੀ, ਆਪਾਂ ਇਹਨੂੰ ਸ਼ਾਨ ਨੂੰ ਬਰਕਰਾਰ ਰੱਖਣਾ ਆ। ਕੀ ਮਾਤਾ ਆਪਾਂ ਸੱਚਾਈ ਦੇ ਨਾਲ ਦੱਸ ਨਹੀਂ ਸਕਦੇ ਕਿ ਘਰਾਂ ਦੇ ਵਿੱਚ ਰਾਸ਼ਨ ਪਹੁੰਚਿਆ ਜੀ? ਤੁਹਾਡੇ ਘਰ ਰਾਸ਼ਨ ਨਹੀਂ ਮਿਲਿਆ ਮਾਤਾ?
ਨਹੀਂ ਜੀ, ਕਰਤਾ ਹੀ।
ਪੱਕੀ ਗੱਲ ਆ?
ਹਾਂਜੀ, ਇਸ ਤਰ੍ਹਾਂ ਖੜਦੇ ਹੀ ਜੋ ਬਸ ਮਾੜਾ ਮੋਟਾ ਮਾੜਾ ਮੋਟਾ ਮਾੜਾ ਮੋਟਾ। ਇੱਥੋਂ ਅਸੀਂ ਖੜਦੇ ਆਂ ਆਪ, ਬਾਕੀ ਸਾਡੇ ਘਰਾਂ 'ਚ ਨਹੀਂ ਕੋਈ ਨੇ ਦੇ ਕੇ ਆਏ।
ਲਿਫਾਫ ਮਾਤਾ, ਅਸੀਂ ਜਦੋਂ ਇੱਥੋਂ ਹੀ ਗੱਲ ਕਰ ਰਹੇ, ਜਦੋਂ ਸਾਨੂੰ ਮਿਲ ਗਏ ਆ, ਆਪਾਂ ਫਿਰ ਘਰਾਂ ਦੇ ਵਿੱਚ ਰਹੀਏ ਨਾ।
ਹਾਂਜੀ।
ਵੇਖੋ, ਆਪਾਂ ਕਿੰਨੇ ਜਣੇ ਇਕੱਠੇ ਹੋਏ ਆ ਇੱਥੇ, ਤੇ ਆਪਾਂ ਇਦਾਂ ਨਾ ਇਮੇਜ ਬਣਾਈਏ ਕਿ ਸਾਡੇ ਪੰਜਾਬ ਦੀ ਇਮੇਜ ਆ।
ਹਾਂਜੀ।
ਦੂਰ ਦੂਰ ਤੋਂ ਲੋਕੀ ਸੇਵਾ ਕਰਨ ਵਾਸਤੇ, ਪਤਾ ਕੀ ਸਾਨੂੰ ਸਵੇਰ ਦਾ ਸੁਣਨ ਨੂੰ ਮਿਲ ਰਿਹਾ ਕਿ ਇੱਥੇ ਲੋਕਾਂ ਨੇ ਨਾ ਲਿਫਾਫੇ ਭਰ ਕੇ ਛੇ ਛੇ ਮਹੀਨੇ ਦਾ ਜਮ੍ਹਾਂ ਕਰ ਲਿਆ।